ਕਬੱਡੀ ਵਿੱਚ ਡਰੱਗ ਆ। ਲੱਖੇ ਸਿਧਾਣੇ ਨੇ ਬਹੁਤ ਮਾੜਾ ਚੰਗਾ ਬੋਲਿਆ ਕਬੱਡੀ ਨੂੰ। ਉਹਦੀ ਆਪ ਤਾਂ ਕਿਤੇ ਕੋਈ ਦੇਣ ਹੈ ਨਹੀਂ ਕਾਸੇ ਚੀਜ਼ 'ਚ ਵੀ। ਪਤਾ ਨਹੀਂ ਤੂੰ ਕਿੱਥੇ ਕਬੱਡੀ ਖੇਡਦਾ ਰਿਹਾ, ਮੈਂ ਤਾਂ ਉੱਦਾਂ ਤੈਨੂੰ ਕਿਤੇ ਦੇਖਿਆ ਵੀ ਨਹੀਂ। ਜਿਹੜੇ ਆ ਸਬੂਤ ਚੱਕ ਕੇ ਚਾਰ ਟੀਕੇ ਇਕੱਠੇ ਕਰੀ ਜਾਂਦਾ ਵੀ ਆਹ ਦੇ ਇੱਦਾਂ ਆ, ਉੱਦਾਂ ਆ, ਇੱਦਾਂ ਤਾਂ ਕੱਲ੍ਹ ਨੂੰ ਕੋਈ ਵੀ ਉੱਠ ਕੇ ਕਹਿ ਦੂਗਾ, ਉੱਦਾਂ ਦੇ ਉਹ ਇੰਟਰਵਿਊ ਕਰਨ ਵਾਲੇ। ਅੱਜ ਮੈਂ ਗੱਲ ਕਰਨਾ ਚਾਹੁੰਦਾ ਜਿਹੜਾ ਬਹੁਤ ਦਿਨਾਂ ਤੋਂ ਮੁੱਦਾ ਚੱਲਦਾ ਆ ਵੀ ਕਬੱਡੀ ਵਿੱਚ ਡਰੱਗ ਆ। ਲੱਖੇ ਸਿਧਾਣੇ ਨੇ ਬਹੁਤ ਮਾੜਾ ਚੰਗਾ ਬੋਲਿਆ ਕਬੱਡੀ ਨੂੰ, ਵੀ ਕਬੱਡੀ 'ਚ ਆਹ ਇੱਦਾਂ, ਆਹ ਟੀਕਾ ਲੱਗਦਾ, ਉਹ ਟੀਕਾ ਲੱਗਦਾ, ਇੱਦਾਂ ਹੁੰਦਾ। ਸਾਡੇ ਸੀਨੀਅਰ ਪਲੇਅਰਾਂ ਨੂੰ ਵੀ ਬਹੁਤ ਗਲਤ ਬੋਲਿਆ ਇਹਨੇ। ਤੇ ਮੈਂ ਇਹਨੂੰ ਜਵਾਬ ਦੇਣਾ ਚਾਹੁੰਦਾ ਵੀ ਪਤਾ ਨਹੀਂ ਤੂੰ ਕਿੱਥੇ ਕਬੱਡੀ ਖੇਡਦਾ ਰਿਹਾ, ਮੈਂ ਤਾਂ ਉੱਦਾਂ ਤੈਨੂੰ ਕਿਤੇ ਦੇਖਿਆ ਵੀ ਨਹੀਂ। ਆ ਤੂੰ ਫਰੀ ਦੀ ਬੱਲੇ ਬੱਲੇ ਲੈਣ ਨੂੰ ਬਦਨਾਮ ਜ਼ਰੂਰ ਕਰ ਰਿਹਾ, ਜੋ ਕਿ ਬਹੁਤ ਗਲਤ ਗੱਲ ਆ। ਤੇ ਕਬੱਡੀ 'ਚ ਟੀਕੇ ਲਾ ਕੇ ਖੇਡਦੇ ਹੁੰਦੇ ਵੀ 1-2 ਸਾਲ ਹੀ ਖੇਡਦੇ ਫੇਰ ਤਾਂ। ਹੁਣ ਪਲੇਅਰਾਂ ਨੂੰ, ਮੰਗੀ ਭਾਜੀ ਹੁਣਾਂ ਨੂੰ 20-20 ਸਾਲ ਹੋ ਗਏ ਆ, ਸੁਲਤਾਨ ਵਰਗਿਆਂ ਨੂੰ 15 ਤੋਂ ਜ਼ਿਆਦਾ ਹੀ ਚਿਰ ਹੋ ਗਿਆ ਖੇਡਦਿਆਂ ਨੂੰ। ਇੰਨੇ ਹੋਰ ਵੀ ਪਲੇਅਰ ਇੰਨੇ ਲੰਮੇ ਸਮੇਂ ਤੱਕ ਕੋਈ ਵੀ ਡਰੱਗ ਕਰਕੇ, ਮੈਨੂੰ ਲੱਗਦਾ ਨਸ਼ਾ ਕਰਕੇ ਨਹੀਂ ਖੇਡ ਸਕਦਾ ਵੀ। ਤੇ ਮੈਂ ਇਹੋ ਹੀ ਚਾਹੁੰਦਾ ਵੀ ਜੇ ਤਾਂ ਤੁਹਾਡੇ ਤੋਂ ਕੋਈ ਪ੍ਰੂਫ ਆ, ਤੁਸੀਂ ਕੋਈ ਗੱਲ ਕਰੋ। ਜੇ ਤੁਹਾਡੇ ਤੋਂ ਕੋਈ ਪ੍ਰੂਫ ਹੀ ਨਹੀਂ, ਤੁਸੀਂ ਬਿਨਾਂ ਹੀ ਮੂੰਹ ਚੱਕ ਕੇ ਇੰਟਰਵਿਊਆਂ ਤੇ ਆ ਕੇ ਕਹਿਣ ਲੱਗ ਪੈਂਦੇ ਆ ਵੀ ਕਬੱਡੀ ਵਾਲੇ ਨਸ਼ਾ ਕਰਦੇ ਆ, ਆਹ ਟੀਕਾ ਲਾਉਂਦੇ ਆ, ਆਹ ਟੀਕਾ ਲਾਉਂਦੇ ਆ। ਮਤਲਬ ਤੁਹਾਨੂੰ ਹੀ ਜ਼ਿਆਦਾ ਪਤਾ ਹੋ ਗਿਆ, ਸਾਡੀਆਂ ਫੈਮਲੀਆਂ, ਅਸੀਂ ਘਰੋਂ ਜਾਂਦੇ ਹਾਂ, ਉਹਨਾਂ ਨੂੰ ਤਾਂ ਮਤਲਬ ਕੁਛ ਪਤਾ ਹੀ ਨਹੀਂ ਵੀ ਇਹ ਹੁੰਦੇ ਹੀ ਕੌਣ ਆ, ਨਾ ਇਹਨਾਂ ਤੋਂ ਕੋਈ ਅਹੁਦਾ ਆ, ਨਾ ਇਹ ਕੁਛ ਹੈਗੇ ਹੀ ਆ। ਇੱਕ ਬੰਦੇ ਦਾ ਹੁੰਦਾ ਕਿਸੇ ਦਾ ਕਿਰਦਾਰ, ਵੀ ਆਪਣੇ ਤੋਂ ਕੋਈ ਆਪਾਂ ਨੂੰ ਆਨਸਰ ਕਰਦਾ ਤੇ ਆਪਾਂ ਉਹਦਾ ਜਵਾਬ ਦੇ ਸਕਦੇ ਹਾਂ। ਸਾਡੇ ਸੀਨੀਅਰ ਪਲੇਅਰ ਆ, ਉਹ ਸਾਨੂੰ ਕੋਈ ਗੱਲ ਕਹਿਣ ਵੀ ਕਬੱਡੀ 'ਚ ਨਸ਼ਾ ਆ ਜਾਂ ਇੱਦਾਂ ਆ, ਫਿਰ ਆਪਾਂ ਚਲੋ ਉਹਨਾਂ ਨੂੰ ਜਵਾਬ ਦੇ ਸਕਦੇ, ਪਰ ਇਹਨਾਂ ਨੂੰ ਆਪਾਂ ਜਵਾਬ ਦੇ ਕੇ ਕਰਨਾ ਹੀ ਕੀ ਆ ਨਾ। ਇਹ ਇੰਨਾ ਹੱਕ ਹੀ ਨਹੀਂ ਰੱਖਦੇ ਵੀ ਇਹਨਾਂ ਨੂੰ ਆਪਾਂ ਕੋਈ ਇੱਦਾਂ ਦਾ ਜਵਾਬ ਦਈਏ। ਪਰ ਚੱਕਰ ਹੁਣ ਇੰਨੇ ਲੋਕੀ ਜੁੜੇ ਆ ਕਬੱਡੀ ਨਾਲ, ਇਹ ਸਾਡੇ ਸੀਨੀਅਰ ਪਲੇਅਰਾਂ ਨੂੰ, ਮੰਗੀ ਭਾਜੀ ਹੁਣਾਂ ਨੂੰ, ਸੁਲਤਾਨ ਹੁਣਾਂ ਨੂੰ, ਸੰਦੀਪ ਭਾਜੀ ਹੁਣਾਂ ਨੂੰ, ਬਿੱਟੂ ਭਾਜੀ ਹੁਣਾਂ ਨੂੰ ਵੀ ਗਲਤ ਬੋਲਿਆ, ਵੀ ਕਿੰਨੀ ਇਹਦੇ ਲਈ ਗਲਤ ਗੱਲ ਆ ਨਾ। ਉਹਨਾਂ ਨੇ ਤਾਂ ਕਬੱਡੀ ਨੂੰ ਇੰਨਾ ਦਿੱਤਾ ਆ। ਹੁਣ ਮੰਗੀ ਭਾਈ ਨੇ, ਅਸੀਂ ਮਿਡਲ ਕਲਾਸ ਫੈਮਿਲੀ ਚੋਂ ਸੀਗੇ, ਮੰਗੀ ਭਾਜੀ ਹੁਣਾਂ ਨੇ ਸਾਡਾ ਸਾਥ ਦਿੱਤਾ, ਹੁਣ ਅੱਜ ਅਸੀਂ ਵੀ ਕਿੱਥੇ ਤੱਕ ਆ ਗਏ ਹਾਂ। ਵੀ ਉਸ ਭਾਈ ਦੀ ਤਾਂ ਕਬੱਡੀ ਨੂੰ ਇੰਨੀ ਦੇਣ ਆ, ਮੈਂ ਆ, ਮੈਨੂੰ ਲੱਗਾ ਮੇਰੇ ਤੋਂ ਇਲਾਵਾ 100 ਪਲੇਅਰ ਤੋਂ ਵੱਧ ਹੀ ਹੋਣਾ ਹੋਰ ਵੀ ਜਿਹੜਾ ਵੀ ਕਬੱਡੀ ਵਿੱਚ ਭਾਈ ਦਾ ਕਰਕੇ ਆਇਆ, ਉਹਨੇ ਚਲੋ ਚਾਰ ਪੈਸੇ ਕਮਾਏ, ਨਹੀਂ ਤਾਂ ਅਸੀਂ ਅੱਜ ਨੂੰ ਕਦੇ ਕਿਤੇ ਦਿਹਾੜੀਆਂ ਲਾਉਂਦੇ ਹੋਣੇ, ਅੱਜ ਅਸੀਂ ਵਧੀਆ ਲਾਈਫ ਬਤੀਤ ਕਰਦੇ ਪਏ ਆ ਨਾ। ਤੇ ਉਹ ਉਹਨਾਂ ਨੂੰ ਹੀ ਮਾੜਾ ਕਹੀ ਜਾਂਦਾ, ਉਹਦੀ ਆਪ ਤਾਂ ਕਿਤੇ ਕੋਈ ਦੇਣ ਹੈ ਨਹੀਂ ਕਾਸੇ ਚੀਜ਼ 'ਚ ਵੀ। ਤੇ ਜੇ ਇਹਨਾਂ ਦੀ ਦੇਣ ਹੈਗੀ ਕਬੱਡੀ ਵਿੱਚ ਜਾਂ ਹੋਰ ਵੀ, ਹੁਣ ਮੰਗੀ ਭਾਈ ਇਕੱਲੀ ਕਬੱਡੀ ਵਿੱਚ ਨਹੀਂ, ਹੋਰ ਵੀ ਮੁੱਦਿਆਂ ਤੇ ਦਿੱਲੀ ਧਰਨੇ ਤੇ ਵੀ ਇੰਨਾ ਚਿਰ ਰਿਹਾ, ਹੋਰ ਵੀ ਆਸੇ-ਪਾਸੇ ਪਿੰਡਾਂ 'ਚ ਉਹਦੇ ਪੁੱਛ ਕੇ ਆਪਾਂ ਨੂੰ ਪਤਾ ਲੱਗਦਾ ਵੀ ਉਹ ਵੀ ਕਿੰਨਾ ਕਰਦਾ ਸਾਰਿਆਂ ਦਾ। ਤੇ ਇਹ ਬੰਦਾ ਉੱਠ ਕੇ ਉਹਨਾਂ ਨੂੰ ਮਾੜਾ ਬੋਲੀ ਜਾਂਦਾ, ਤੇ ਸੰਦੀਪ ਭਾਈ ਨੂੰ ਵਿੱਚੇ, ਸੁਲਤਾਨ ਨੂੰ, ਬਿੱਟੂ ਭਾਈ ਨੂੰ ਵਿੱਚੇ, ਜੋ ਕਿ ਇਸ ਟਾਈਮ ਆਪਾਂ ਨੂੰ ਉਹਨਾਂ ਬਾਰੇ ਤਾਂ ਬੋਲਣਾ ਹੀ ਨਹੀਂ ਚਾਹੀਦਾ, ਉਸ ਦੁਨੀਆ 'ਚ ਹੈ ਵੀ ਨਹੀਂ ਗੇ, ਉਹਨਾਂ ਨੂੰ ਵੀ ਜਿੱਦਾਂ ਗਲਤ ਕਹੀ ਜਾਂਦਾ, ਕਿੰਨੀ ਇਹਦੇ ਲਈ ਮਾੜੀ ਗੱਲ ਆ ਨਾ। ਤੇ ਸੁਣ ਕੇ ਬਹੁਤ ਦੁੱਖ ਲੱਗਾ, ਜਿੱਦਾਂ ਬਹੁਤ ਬੈਡ ਫੀਲ ਹੋਇਆ।
ਇੱਦਾਂ ਉੱਤੋਂ ਇੰਟਰਵਿਊ ਵਾਲਿਆਂ ਨੂੰ ਵੀ ਮੈਨੂੰ ਲੱਗਦਾ ਵੀ ਉਹਨਾਂ ਨੇ ਇੰਟਰਵਿਊ ਕਰਨੀ ਚਾਹੀਦੀ ਜਿਨ੍ਹਾਂ ਤੋਂ ਕੋਈ ਸਬੂਤ ਆ। ਜਿਹੜੇ ਆ ਸਬੂਤ ਚੱਕ ਕੇ ਚਾਰ ਟੀਕੇ ਇਕੱਠੇ ਕਰੀ ਜਾਂਦਾ ਵੀ ਆਹ ਦੇ ਇੱਦਾਂ ਆ, ਉੱਦਾਂ ਆ, ਇੱਦਾਂ ਤਾਂ ਕੱਲ੍ਹ ਨੂੰ ਕੋਈ ਵੀ ਉੱਠ ਕੇ ਕਹਿ ਦੂਗਾ। ਉੱਦਾਂ ਦੇ ਉਹ ਇੰਟਰਵਿਊ ਕਰਨ ਵਾਲੇ ਵੀ ਚੱਕ ਕੇ ਇੰਟਰਵਿਊ ਕਰਨ ਲੱਗ ਪੈਂਦੇ ਆ ਵੀ ਜੇ ਵੀ ਕਰਨੀ ਕਿ ਤੂੰ ਚਾਹੇ ਬੰਦੇ ਦੀ ਕਰੋ ਵੀ ਹਾਂ, ਜਿਹੜਾ ਸਾਡਾ ਕੋਈ ਕਬੱਡੀ ਖੇਡਿਆ, ਕੋਈ ਕੋਚ ਆ।
ਹੁਣ ਤੁਸੀਂ ਇਸ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।